ਦਾਲ ਸਬਜ਼ੀ ਵਾਸਤੇ ਅੱਜ ਤੁਹਾਨੂੰ ਇਦਾਂ ਦਾ ਮਸਾਲਾ ਦੱਸਾਂਗੇ ਜਿਹਦੇ ਨਾਲ ਥੋੜੀ ਦਾਲ ਸਬਜ਼ੀ ਦਾ ਸਵਾਦ ਦੁੱਗਣਾ ਹੋ ਜਾਊਗਾ। ਹੋਰ ਵੀ ਇਹਦੇ ਬਹੁਤ ਸਾਰੇ ਫਾਇਦੇ ਆ। ਵੀ ਆਹ ਦੇਖ ਲਓ, ਸਾਰਾ ਰਲ ਗਿਆ ਮਸਾਲਾ ਤੇ ਹੁਣ ਇਹਦੇ ਵਿੱਚ ਪਾਉਣਾ ਤੇਲ। ਇਹ ਮਸਾਲਾ ਅਸੀਂ ਹਰੇਕ ਸਾਲ ਹੀ ਰਲਾਉਂਦੇ ਹੁੰਦੇ ਆ। ਆਹ ਦੇਖੋ, ਦਾਦੀ ਸਾਰਾ ਸਮਾਨ ਲਈ ਬੈਠੇ ਆ। ਇਹਨਾਂ ਤੋਂ ਹੀ ਆਪਾਂ ਸਾਰੀ ਜਾਣਕਾਰੀ ਲਵਾਂਗੇ ਵੀ ਕਿਹੜੀਆਂ-ਕਿਹੜੀਆਂ ਇਹਦੇ ਵਿੱਚ ਚੀਜ਼ਾਂ ਆਪਾਂ ਵਰਤਣੀਆਂ ਨੇ। ਤੇ ਸਭ ਤੋਂ ਪਹਿਲਾਂ ਆਪਾਂ ਇਹੀ ਪੁੱਛਦੇ ਆ ਵੀ ਇਹਨੂੰ ਕਹਿੰਦੇ ਕੀ ਆ। ਬੀਬੀ, ਇਹਨੂੰ ਕੀ ਕਹਿੰਦੇ ਆ ਸਾਰੇ ਜਿਹੜਾ ਆਪਾਂ ਮਸਾਲਾ ਰਲਾਉਂਦੇ ਹੁੰਦੇ ਆ?
ਬਸਾਰ।
ਬਸਾਰ?
ਬਸਾਰ।
ਇਹ ਅੱਗੇ ਜਾਣੀ ਪਹਿਲਾਂ ਰਲਾਉਂਦੇ ਹੁੰਦੇ ਸੀ ਲੋਕ, ਹਨਾ?
ਹਾਂ, ਪਹਿਲਾਂ ਰਲਾਉਂਦੇ ਹੁੰਦੇ ਸੀਗੇ। ਆਮ ਜਾਣੀ ਸਾਰਾ ਪਿੰਡ ਹੀ ਇਕੱਠੀਆਂ ਹੋ ਕੇ ਬੁੜੀਆਂ ਸ਼ਹਿਰੋਂ ਲਿਆਉਂਦੀਆਂ ਹੁੰਦੀਆਂ ਸੀ।
ਅੱਛਾ।
ਹਲਦੀ ਮਸਾਲਾ ਸਾਰਾ ਖਰੀਦ ਲਿਆਉਣਾ, ਫਿਰ ਚੱਕੀਆਂ ਤੇ ਘਰੇ ਪੀਂਹਦੀਆਂ ਸੀਗੀਆਂ।
ਠੀਕ ਆ।
ਪੀਹ ਕੇ ਫੇਰ ਉਹ ਤੇਲ ਕਾੜ੍ਹਦੀਆਂ ਸੀ।
ਠੀਕ ਆ।
ਫੇਰ ਉਹਨੂੰ ਸਾਰੀਆਂ ਚੀਜ਼ਾਂ ਆਹ ਪਈਆਂ, ਇਹਨਾਂ ਨੂੰ ਇਕੱਠੀਆਂ ਕਰਕੇ ਇੱਕ ਥਾਂ ਐਂ ਪਹਿਲਾਂ ਸੁੱਕੀਆਂ ਮਲੂ, ਫੇਰ ਤੇਲ ਪਾ ਕੇ।
ਠੀਕ ਆ। ਇਹਦੇ ਵਿੱਚ ਚੀਜ਼ਾਂ ਕਿਹੜੀਆਂ-ਕਿਹੜੀਆਂ ਚਾਹੀਦੀਆਂ? ਆਹ ਤਾਂ ਹਲਦੀ ਹੋ ਗਈ।
ਹਾਂ, ਆਹ ਹਲਦੀ ਹੋ ਗਈ।
ਆਹ ਮਸਾਲਾ ਹੋ ਗਿਆ ਨਾ।
ਆਹ ਮਸਾਲਾ, ਮਸਾਲੇ ਦੇ ਵਿੱਚ ਸਾਰੀਆਂ ਚੀਜ਼ਾਂ ਪਾਈਆਂ ਵੀਆਂ।
ਕਿਹੜੀਆਂ-ਕਿਹੜੀਆਂ ਚੀਜ਼ਾਂ ਪਾਈਆਂ?
ਇਹਦੇ ਵਿੱਚ ਜੀਰਾ।
ਅੱਛਾ।
ਦੂਜੇ ਨੰਬਰ ਤੇ ਧਨੀਆ।
ਧਨੀਆ।
ਤੀਜੇ ਨੰਬਰ ਤੇ ਇਲਾਇਚੀਆਂ ਵੱਡੀਆਂ।
ਠੀਕ ਆ।
ਫੇਰ ਚੌਥੇ ਨੰਬਰ ਤੇ ਦਾਲਚੀਨੀ।
ਠੀਕ ਆ।
ਪੰਜਵੇਂ ਤੇ ਕਾਲੀਆਂ ਮਿਰਚਾਂ।
ਠੀਕ ਆ।
ਛੇਵੇਂ ਤੇ ਲੌਂਗ।
ਛੇਵੇਂ ਤੇ ਲੌਂਗ ਹੈ।
ਛੇਵੇਂ ਤੇ ਲੌਂਗ।
ਠੀਕ ਆ।
ਅਜੇ ਵੀ ਹੋ ਸਕਦਾ ਵਿੱਚੋਂ ਕੋਈ ਮੈਨੂੰ ਚੀਜ਼ ਦਾ ਚੇਤਾ ਨਾ ਹੋਵੇ, ਵਿੱਚ ਇੱਕ ਅੱਧੀ ਚੀਜ਼ ਹੋਰ ਵੀ ਪੈਂਦੀ ਹੋਵੇ।
ਠੀਕ ਆ। ਤੇ ਆਹ ਜਿਵੇਂ ਇਹ ਮਿਰਚਾਂ ਹੋ ਗਈਆਂ ਹਨਾ ਦੋਵਾਂ 'ਚ?
ਮਿਰਚਾਂ ਹੋ ਗਈਆਂ।
ਠੀਕ ਆ। ਇਹਦਾ ਫਾਇਦਾ ਕੀ ਆ ਵੈਸੇ?
ਇਹਦਾ ਫਾਇਦਾ ਇੰਨਾ ਹੈਗਾ ਵੀ ਜਦੋਂ ਆਪਾਂ ਤੇਲ ਪਾ ਲਿਆ, ਰਲਾ ਲਿਆ, ਨਾ ਤਾਂ ਆਪਣੀ ਦਾਲ ਉਬਲੇ।
ਅੱਛਾ।
ਬਾਕੀ ਇਹਦਾ ਜਿਹੜਾ ਸਵਾਦ ਆ, ਉਹ ਬਿਲਕੁਲ ਦੂਜੀਆਂ ਦਾਲਾਂ ਨਾਲੋਂ ਵੱਖਰਾ ਹੋਊ। ਇਹ ਜਿਹੜੀ ਆਪਾਂ ਸੁੱਕੀ ਹਲਦੀ ਪਾਉਣੀ, ਉਹ ਤਾਂ ਆਪਣੇ ਜੋ ਤੜਕਾ ਲਾਉਂਦੀਆਂ ਕੁੜੀਆਂ ਪਤੀਲੇ 'ਚ ਹੀ ਮਚਾ ਲੈਂਦੀਆਂ।
ਠੀਕ ਆ। ਜਾਣੀ ਜਿਵੇਂ ਇੱਕ ਤਾਂ ਜਿਵੇਂ ਤੌੜੀ 'ਚ ਦਾਲ ਆਪਾਂ ਕਈ ਵਾਰੀ ਬਾਹਰ ਆ ਜਾਂਦੀ ਆ ਉਬਲ ਉਬਲ ਕੇ, ਹਨਾ, ਤੌੜੀ ਖਰਾਬ ਹੋ ਜਾਂਦੀ ਆ।
ਤੌੜੀ ਖਰਾਬ ਹੁੰਦੀ।
ਉਹ ਚੀਜ਼ ਜਮਾਂ ਨਹੀਂ ਹੋਊਗੀ ਇਹ 'ਚ।
ਉਹ ਨਹੀਂ ਹੁੰਦੀ।
ਠੀਕ ਆ। ਜਾਣੀ ਇਹਦੇ ਵਿੱਚ ਆਹ ਜਿਵੇਂ ਤੇਲ ਪਿਆ ਵਾ, ਇਹ ਪਾਉਣਾ?
ਇਹ ਤੇਲ ਪਾਉਣਾ, ਇਹ ਤੇਲ ਕਾੜ੍ਹਿਆ ਹੋਇਆ।
ਕਾੜ੍ਹਿਆ ਹੋਇਆ, ਠੀਕ ਆ।
ਹਾਂ, ਇਹ ਕਾੜ੍ਹ ਕੇ ਰੱਖਿਆ ਹੋਇਆ ਸਰ੍ਹੋਂ ਦਾ ਤੇਲ।
ਜਿਵੇਂ ਆਪਾਂ ਘਰੇ ਪਕੌੜੇ ਵਗੈਰਾ ਕੱਢ ਲੈਂਦੇ ਆ, ਉਹ ਤੇਲ ਵਰਤ ਸਕਦੇ ਆ।
ਹਾਂ, ਸਰ੍ਹੋਂ ਦਾ ਤੇਲ ਹੈ ਇਹ।
ਠੀਕ ਆ। ਇਹਨੂੰ ਜਿਵੇਂ ਇਹ ਤੇਲ ਨੂੰ ਇਹਦੇ ਵਿੱਚ ਪਾ ਕੇ ਰਲਾ ਕੇ ਰੱਖ ਲੈਣਾ ਸਾਰਾ ਸਮਾਨ?
ਸਾਰਾ ਰਲਾ ਕੇ ਫਿਰ ਬਸ ਆਪਾਂ ਕੋਈ ਭਾਂਡਾ ਹੁੰਦਾ ਵੱਡਾ, ਅੱਗੇ ਤਾਂ ਮਿੱਟੀ ਦੇ ਭਾਂਡੇ ਹੁੰਦੇ ਸੀ, ਉਹਨਾਂ 'ਚ ਪਾਉਂਦੀਆਂ ਹੁੰਦੀਆਂ ਸੀ ਤੌੜੀਆਂ ਏਡੀਆਂ ਏਡੀਆਂ, ਭਰ ਕੇ ਰੱਖ ਲੈਣੀਆਂ ਤੇ ਥੋੜ੍ਹਾ ਜਿਹਾ ਛੋਟੇ ਭਾਂਡੇ 'ਚ ਕੱਢ ਲੈਣਾ, ਜਿਹੜਾ ਰੋਜ਼ ਦੀ ਰੋਜ਼ ਆਪਾਂ ਬਸਾਰ ਵਰਤਣਾ।
ਠੀਕ ਆ। ਇਹਦੇ ਵਿੱਚ ਨੂਣ ਨਹੀਂ ਪੈਣਾ, ਹਨਾ?
ਇੱਕ ਨੂਣ ਨਹੀਂ ਪੈਣਾ ਇਹਦੇ 'ਚ, ਨੂਣ ਵੱਖਰਾ।
ਠੀਕ ਆ। ਇੱਕ ਇਹਦਾ ਇਹ ਵੀ ਫਾਇਦਾ ਹਨਾ ਵੀ ਸਾਰੀ ਚੀਜ਼ ਇੱਕੋ ਜਿਹੀ ਪੈਂਦੀ ਆ।
ਹਾਂ, ਸਾਰੀ ਚੀਜ਼ ਇੱਕੋ ਜਿਹੀ ਪੈ ਜਾਣੀ ਆ।
ਹੁਣ ਮਸਾਲਾ ਤਿਆਰ ਕਰਨ ਲੱਗੇ ਆ, ਕਰੋ ਬੀਬੀ ਸ਼ੁਰੂ।
ਇਕੱਠਾ ਹੀ ਸਾਰਾ ਇਹ ਕਰਕੇ ਵੱਡਾ, ਜਾਣੀ ਆਪਾਂ ਨੂੰ ਜੇ ਤੁਸੀਂ ਜ਼ਿਆਦਾ ਰਲਾਉਣਾ ਵੱਡਾ ਭਾਂਡਾ ਚਾਹੀਦਾ। ਆਹ ਮਿਰਚਾਂ ਦੇ ਦੋ ਲਿਫਾਫੇ ਸੀਗੇ ਤੇ ਇਹ ਵੀ ਪਾਉਣ ਲੱਗੇ ਆ। ਊਂ ਵੈਸੇ ਕਿੰਨੀਆਂ ਕਿੰਨੀਆਂ ਚੀਜ਼ਾਂ ਚਾਹੀਦੀਆਂ ਹੁੰਦੀਆਂ ਆਪਾਂ ਨੂੰ?
ਇਹ ਪਰਿਵਾਰ ਦੇ ਹਿਸਾਬ ਤੇ ਆ।
ਨਹੀਂ, ਜਿਵੇਂ ਹੁਣ ਆਪਾਂ ਜਿਵੇਂ ਹਲਦੀ ਕਿੰਨੀ ਪਾਈ ਆ?
ਆਪਾਂ ਹਲਦੀ ਪਾਈ ਆ 3 ਕਿਲੋ।
ਅੱਛਾ।
2 ਕਿਲੋ ਪਾਈਆਂ ਮਿਰਚਾਂ।
ਅੱਛਾ।
ਤੇ ਕਿਲੋ ਪਾਇਆ ਆਪਾਂ ਮਸਾਲਾ।
ਠੀਕ ਆ।
ਇਹ ਮਸਾਲੇ 'ਚ ਸਾਰੀਆਂ ਚੀਜ਼ਾਂ ਪਾਈਆਂ ਹੋਈਆਂ, ਇਕੱਠਾ ਪਿਹਾ ਕੇ ਲਿਆਉਣੇ। ਹੁਣ ਆਪਣੀਆਂ ਸ਼ਹਿਰ ਚੱਕੀਆਂ ਲੱਗੀਆਂ ਹੋਈਆਂ, ਅੱਗੇ ਘਰੇ ਪੀਂਹਦੇ ਸੀ, ਹੁਣ ਸ਼ਹਿਰ ਲੱਗੀਆਂ ਹੋਈਆਂ। ਉੱਥੋਂ ਪਿਹਾ ਕੇ ਲਿਆਂਦਾ।
ਠੀਕ ਆ।
ਤੇਲ ਘਰੇ ਕਾੜ੍ਹਿਆ, ਪਹਿਲਾਂ ਇਹ ਰਲਾਉਣਾ।
ਅੱਛਾ।
ਹੁਣ ਆਪਦੀਆਂ ਛਿੱਕਾਂ ਤੋਂ ਬਚਿਓ।
ਹਵਾ ਚੱਲਦੀ ਆ ਨਾ ਉਹਦੇ ਨਾਲ। ਆਹ ਦੇਖੋ, ਹੁਣ ਚੰਗੀ ਤਰ੍ਹਾਂ ਇਹਨੂੰ ਪਹਿਲਾਂ ਰਲਾ ਲੈਣਾ, ਉਦੋਂ ਬਾਅਦ 'ਚ ਉਹ ਤੇਲ ਪਾਉਣਾ। ਹੁਣ ਤਾਂ ਘੱਟ ਹੀ ਲੋਕ ਰਲਾਉਂਦੇ ਹੋਣਗੇ ਹਨਾ ਇਹ?
ਹੁਣ ਨਹੀਂ ਰਲਾਉਂਦਾ, ਹੁਣ ਤਾਂ ਜਦੋਂ ਹਲਦੀ ਹੁਲਦੀ ਮੁੱਕ ਜਾਂਦੀਆਂ, ਕੁੜੀਆਂ ਕਹਿ ਜਾਂਦੀਆਂ, ਆਪਣੀ ਹਲਦੀ ਮੁੱਕ ਗਈ, ਲੈ ਆਇਓ ਪਾਈਆ ਜਾਂ ਅੱਧਾ ਕਿਲੋ। ਹੈਂ, ਆਪਣਾ ਜੀਰਾ ਮੁੱਕ ਗਿਆ ਹੁਣ, ਇਹ ਵੀ ਲੈ ਆਇਓ।
ਇਹ ਜਾਣੀ ਇਕੱਠਾ ਹੀ ਕੰਮ ਰਲਾ ਕੇ ਰੱਖ ਲੈਣਾ, ਸਾਲ ਭਰ ਦਾ ਰਾਸ਼ਨ ਹੋ ਜਾਂਦਾ ਹਨਾ।
ਇਹ ਸਾਲ ਭਰ ਦਾ ਰਾਸ਼ਨ ਆਪਣਾ, ਸਾਲ ਭਰ ਹੁਣ ਇਹਨੂੰ ਵਰਤੀ ਜਾਵਾਂਗੇ।
ਲਓ ਵੀ ਆਹ ਦੇਖ ਲਓ, ਸਾਰਾ ਰਲ ਗਿਆ ਮਸਾਲਾ ਤੇ ਹੁਣ ਇਹਦੇ ਵਿੱਚ ਪਾਉਣਾ ਤੇਲ। ਇਹ ਆ ਲਓ, ਤੇਲ ਪੈ ਗਿਆ ਸਾਰਾ। ਇੱਕੋ ਵਾਰੀ 'ਚ ਹੀ ਪਾ ਦੇਣਾ?
ਨਹੀਂ।
ਤੇ ਹੁਣ ਇਹਨੂੰ ਚੰਗੀ ਤਰ੍ਹਾਂ ਗੁੰਨ ਲੈਣਾ ਆਟੇ ਵਾਂਗੂ, ਹਨਾ?
ਐਨ ਵਧੀਆ ਬਣਾ ਲੈਣਾ ਕੇਰਾਂ।
ਲਓ ਵੀ ਬਣ ਗਿਆ ਨਾ ਮਸਾਲਾ ਪੰਜੀਰੀ ਵਾਂਗੂ। ਹੁਣ ਇਹ ਡੱਬੇ 'ਚ ਪਾ ਕੇ ਰੱਖ ਲੈਣਾ ਤੇ ਜਦੋਂ ਦਾਲ ਸਬਜ਼ੀ ਬਣਾਉਣੀ ਆ ਉਦੋਂ ਕੀ ਹਿਸਾਬ ਕਿਤਾਬ ਹੁੰਦਾ ਇਹਦਾ? ਜਿਵੇਂ ਆਮ ਆਪਾਂ ਨੂਣ ਮਿਰਚਾਂ ਜਿਵੇਂ ਪਾਉਂਦੇ ਹੁੰਦੇ ਆ, ਉਵੇਂ ਹੀ ਪਾਉਣੀ ਆ?
ਉਹੀ ਹਿਸਾਬ ਆ, ਨੂਣ ਮਿਰਚਾਂ ਵਾਲਾ ਹਿਸਾਬ ਹੀ, ਇਹ ਚਮਚੇ ਦੇ ਨਾਲ ਆਪਾਂ ਪਾ ਲੈਣੀ ਆ।
ਠੀਕ ਆ।
ਥੋੜ੍ਹੀ ਦਾਲ ਆ, ਥੋੜ੍ਹਾ ਚਮਚਾ ਇੱਕ ਪਾ ਲਓ, ਜੇ ਜ਼ਿਆਦੇ ਆ ਦੋ ਪਾ ਲਓ, ਜੇ ਉਦੋਂ ਜ਼ਿਆਦੇ ਤਾਂ ਤਿੰਨ ਪਾ ਲਓ। ਵੀ ਉਸ ਚਮਚੇ ਦਾ ਹਿਸਾਬ ਹੁੰਦਾ, ਉਸੇ ਹਿਸਾਬ ਨਾਲ ਫਿਰ ਨੂਣ ਪੈ ਜਾਂਦਾ।
ਠੀਕ ਆ। ਇਹ ਖਰਾਬ ਖਰੂਬ ਨਹੀਂ ਹੁੰਦਾ ਹਨਾ ਇਹ?
ਨਾ ਜੀ, ਇਹ ਪਿਆ ਰਹੇ ਭਾਵੇਂ 2 ਸਾਲ ਪਿਆ ਰਹੇ, ਇਹਦਾ ਕੋਈ ਖਰਾਬ ਨਹੀਂ ਹੋਣਾ।
ਠੀਕ ਆ। ਸੋ ਮਿੱਤਰੋ, ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਦੱਸਿਓ ਤੇ ਇਹਨੂੰ ਅੱਗੇ ਸ਼ੇਅਰ ਕਰ ਦਿਓ।